Amit Shah ਜੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਬੋਲ ਰਹੇ ਹੈ, ਭਿੰਡਰਾਂ ਵਾਲਿਆਂ ਦੇ ਖਿਲਾਫ ਬੋਲ ਰਹੇ ਹੈ। ਜੇ ਅਸੀਂ ਗਾਂਧੀ ਦੇ ਖਿਲਾਫ ਬੋਲੀਏ ਜਾਂ ਪਟੇਲ ਦੇ ਖਿਲਾਫ ਬੋਲੀਏ, ਫਿਰ ਬਹੁ ਗਿਣਤੀ ਹਿੰਦੂ ਨੂੰ ਕਿਵੇਂ ਮਹਿਸੂਸ ਹੋਊਗਾ?
लोग पंजाब में भी भिंडरान वाले बनने का प्रयास भी किया, आगे भी बढ़े। सरकार हमारी नहीं थी, फिर भी यही गृह मंत्रालय ने दृढ़ निश्चय कर कर आज वो असम की जेल में आराम से गुरु ग्रंथ साहब का पाठ।
ਅਮਿਤ ਸ਼ਾਹ ਦੇ ਸੰਸਦ ਵਿੱਚ ਅੰਮ੍ਰਿਤਪਾਲ ਸਿੰਘ ਬਾਰੇ ਦਿੱਤੇ ਬਿਆਨ ਤੇ ਭੜਕੇ Simranjit Singh Mann. Simranjit Singh Mann ਨੇ ਕਿਹਾ ਕਿ ਅਮਿਤ ਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਖਿਲਾਫ ਬੋਲ ਰਹੇ ਆ, ਭਿੰਡਰਾਂਵਾਲੇ ਦੇ ਖਿਲਾਫ ਬੋਲ ਰਹੇ ਆ। ਜੇ ਅਸੀਂ ਗਾਂਧੀ ਜਾਂ ਪਟੇਲ ਦੇ ਖਿਲਾਫ ਬੋਲਾਂਗੇ ਤਾਂ ਫਿਰ ਹਿੰਦੂਆਂ ਨੂੰ ਕਿਵੇਂ ਮਹਿਸੂਸ ਹੋਵੇਗਾ? ਤੁਹਾਨੂੰ ਦੱਸ ਦਈਏ ਕਿ ਥੋੜੇ ਦਿਨ ਪਹਿਲਾਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸੰਸਦ ਵਿੱਚ ਇਹ ਬਿਆਨ ਦਿੱਤਾ ਸੀ ਕਿ ਕੁਝ ਲੋਕ ਪੰਜਾਬ ਦੇ ਵਿੱਚ ਭਿੰਡਰਾਂਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸੀ, ਅੱਜ ਉਹ ਅਸਾਮ ਦੀਆਂ ਜੇਲ੍ਹਾਂ ਵਿੱਚ ਪਾਠ ਕਰਦੇ ਪਏ ਨੇ।
ਅਮਿਤ ਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਬੋਲ ਰਹੇ ਹੈ, ਭਿੰਡਰਾਂ ਵਾਲਿਆਂ ਦੇ ਖਿਲਾਫ ਬੋਲ ਰਹੇ ਹੈ। ਜੇ ਅਸੀਂ ਗਾਂਧੀ ਦੇ ਖਿਲਾਫ ਬੋਲੀਏ ਜਾਂ ਪਟੇਲ ਦੇ ਖਿਲਾਫ ਬੋਲੀਏ, ਫਿਰ ਬਹੁ ਗਿਣਤੀ ਹਿੰਦੂ ਨੂੰ ਕਿਵੇਂ ਮਹਿਸੂਸ ਹੋਊਗਾ ਕਿ ਇਹ ਸਿੱਖ ਦੇ ਜਿਹੜੇ ਹੀਰੋ ਹੈ ਉਹਨਾਂ ਦੇ ਖਿਲਾਫ ਗੱਲ ਕਰ ਰਹੇ ਹੈ। ਤੇ ਇਹਦੇ ਬਾਰੇ ਕਿਸੇ ਵੀ ਹਿੰਦੂ ਦਾ ਬਿਆਨ ਨਹੀਂ ਆਇਆ ਕਿ ਇਹ ਬਹੁਤ ਮਾੜੀ ਗੱਲ ਕੀਤੀ ਹੈ ਕਿ ਅਮਿਤ ਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਲਿਖਿਆ ਹੈ, ਕਿਹਾ ਕਿ ਅਸੀਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਦੇ ਦਿੱਤਾ ਹੈਗਾ। ਮੇਰਾ ਮਤਲਬ ਹੈ ਸਾਡੇ ਗੁਰੂਆਂ ਨੇ, ਪਹਿਲੀ ਗੁਰੂ ਸਾਹਿਬ ਨੇ ਜੇਲ੍ਹ ਬਾਬਰ ਦੀ ਕੱਟੀ ਹੈ, ਪੰਜਵੇਂ ਪਾਤਸ਼ਾਹ ਨੇ ਆਪਣਾ ਸੀਸ ਦਿੱਤਾ ਹੈ ਜਹਾਂਗੀਰ ਨੂੰ, ਫਿਰ ਔਰੰਗਜ਼ੇਬ ਨੇ ਨੌਵੇਂ ਪਾਤਸ਼ਾਹ ਦਾ ਸੀਸ ਲਿਆ, ਫਿਰ ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਹੈ ਤੇ ਸਾਰਾ ਉਹਨਾਂ ਦਾ ਟੱਬਰ ਖਰਾਬ ਕਰ ਦਿੱਤਾ ਹੈ। ਤਾਂ ਮੇਰਾ ਮਤਲਬ ਇੱਥੇ ਕੀ ਹੋ ਰਿਹਾ ਅਮਿਤ ਸ਼ਾਹ ਤੇ ਮੋਦੀ ਤੇ ਮੋਦੀ ਨੇ ਯੱਬ ਪਾਤਾ ਹੈ, ਅਮਿਤ ਸ਼ਾਹ ਨੇ ਮੋਦੀ ਨੂੰ ਯੱਬ ਪਾਤਾ ਹੈ ਕਿ ਬਾਹਰ ਜਾਣ ਜੋਗਾ ਨਹੀਂ ਛੱਡਿਆ, ਉੱਥੇ ਸਿੱਖਾਂ ਨੇ ਮੁਜ਼ਾਹਰੇ ਕਰਨੇ ਹੈ। ਕਿਉਂ ਕਰਕੇ ਸਿੱਖ ਕਦੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਹੈਗੇ।
ਮਾਨ ਸਾਹਿਬ ਮਿਲਣ ਲਈ ਪਹੁੰਚੇ ਸੀਗੇ, ਅਹ, ਮਿਲਣ ਨਹੀਂ ਦਿੱਤਾ ਗਿਆ ਜੀ ਤੁਹਾਨੂੰ ਇਸ ਵਕਤ?
ਮਾਨ ਸਾਹਿਬ,
ਹਾਂਜੀ,
ਤੁਸੀਂ ਮਿਲਣ ਲਈ ਗਏ ਸੀ, ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਪਹੁੰਚੇ ਹੋ, ਮਿਲਣ ਨਹੀਂ ਦਿੱਤਾ ਗਿਆ ਤੁਹਾਨੂੰ?
ਆਹ ਤੁਹਾਡੇ ਸਾਹਮਣੇ ਹੀ ਹੈ, ਮੈਂ ਕਿੱਥੇ ਬੈਠਾ ਹੈਗਾ, ਤੁਸੀਂ ਦੇਖ ਰਹੇ
ਮਾਨ ਸਾਹਿਬ, ਇੱਕ ਸਿੱਧੀ ਜਿਹੀ ਗੱਲ ਹੈ ਜੀ, ਇੱਕ ਪਾਸੇ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਜਾਂਦਾ, ਦੂਸਰੇ ਪਾਸੇ ਬਜਟ ਦੇ ਵਿੱਚ ਕਿਸਾਨਾਂ ਨੂੰ ਕਹਿੰਦੇ ਅਸੀਂ ਬੜਾ ਕੁਝ ਦੇ ਰਹੇ ਹਾਂ ਜੀ ਪੰਜਾਬ ਦੇ ਕਿਸਾਨਾਂ ਨੂੰ।
ਨਹੀਂ, ਇਹ ਕਿਸਾਨਾਂ ਦੇ ਖਿਲਾਫ ਹੈਗੇ ਹੈ। ਕਿਸਾਨ ਵੀ ਇਹ ਉਹਨਾਂ ਨੇ ਵੀ ਵੋਟਾਂ ਆਮ ਪਾਰਟੀ ਨੂੰ ਪਾਈਆਂ, ਪਿਛਲੇ ਪਾਰਲੀਮੈਂਟ ਇਲੈਕਸ਼ਨ 'ਚ ਮੈਨੂੰ ਹਰਾਇਆ, ਤੇ ਇਹ ਜਿਹੜਾ ਸੰਗਰੂਰ ਦਾ ਵੱਡਾ।